ਇੰਨੀ ਮੂੰਹ ਤੇ ਆਵੇ। ਪਿਆਰੇ ਵਿਦਿਆਰਥੀ ਸਾਥੀਓ, ਅਸੀਂ ਖੜ੍ਹੇ ਹਾਂ ਯੂਨੀਵਰਸਿਟੀ ਕਾਲਜ ਬੇਨੜਾ ਦੇ ਬਹੁਤ ਹੀ ਬਿਹਤਰੀਨ ਤੇ ਬਹੁਤ ਹੀ ਬਿਊਟੀਫੁਲ ਕੈਂਪਸ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਜਿਹੜੇ ਦਾਖਲੇ ਨੇ, ਉਹ ਪੂਰੇ ਜ਼ੋਰਾਂ ਤੇ ਚੱਲ ਰਹੇ ਨੇ। ਸਾਡੇ ਕੋਲ ਬੀਕਾਮ ਦੀਆਂ ਸੀਟਾਂ ਲਗਭਗ ਫਿਲ ਹੋ ਚੁੱਕੀਆਂ ਨੇ। ਬੀਏ ਦੀਆਂ ਸੀਟਾਂ, ਬਹੁਤ ਸਾਰੀਆਂ ਸੀਟਾਂ ਜਿਹੜੀਆਂ ਉਹ ਹਾਲੇ ਅਵੇਲੇਬਲ ਹੈਗੀਆਂ ਨੇ। ਜਿਹੜੇ ਵਿਦਿਆਰਥੀ ਵੀ ਸਾਡੇ ਕੋਲ ਦਾਖਲਾ ਲੈਣਾ ਚਾਹੁੰਦੇ ਨੇ, ਉਹ ਜਲਦ ਤੋਂ ਜਲਦ ਯੂਨੀਵਰਸਿਟੀ ਕਾਲਜ ਬੇਨੜਾ ਪਹੁੰਚ ਕੇ ਆਪਣਾ ਦਾਖਲਾ ਜਿਹੜਾ ਯਕੀਨੀ ਬਣਾ ਸਕਦੇ ਨੇ। ਅਸੀਂ ਦੇਖੋ ਵਿਦਿਆਰਥੀ ਸਾਥੀਓ, ਜਿਹੜਾ ਇੱਕ ਕਾਲਜ ਵਾਲਾ ਲਾਈਫ ਹੈ ਜਿਹੜੀ ਇੱਕ, ਉਹ ਵਿਅਕਤੀ ਦੀ ਜ਼ਿੰਦਗੀ ਦਾ ਇੱਕ ਗੋਲਡਨ ਪੀਰੀਅਡ ਹੁੰਦਾ। ਉਸ ਨੂੰ ਅਸੀਂ ਮਨੁੱਖ ਦਾ ਸੁਨਹਿਰੀ ਯੁੱਗ ਕਹਿ ਸਕਦੇ ਹਾਂ ਕਿ ਹਰ ਵਿਦਿਆਰਥੀ ਦੇ ਜੀਵਨ ਦੇ ਵਿੱਚ ਇੱਕ ਕਾਲਜ ਦਾ ਜਿਹੜਾ ਦੌਰ ਹੈ, ਉਹ ਬੜਾ ਹੀ ਵਧੀਆ ਦੌਰ ਹੈ। ਇਸ ਕਰਕੇ ਅਸੀਂ ਸਾਰੇ ਹੀ ਜਿਹੜੇ ਵਿਦਿਆਰਥੀ ਪਲੱਸ 2 ਕਰ ਚੁੱਕੇ ਨੇ, ਉਹਨਾਂ ਨੂੰ ਪੁਰਜ਼ੋਰ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹ ਜਲਦ ਤੋਂ ਜਲਦ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਆ ਕੇ ਆਪਣਾ ਦਾਖਲਾ ਜਿਹੜਾ ਉਹ ਯਕੀਨੀ ਬਣਾਉਣ। ਅਤੇ ਸਾਡੇ ਕੋਲ ਲਿਮਟਿਡ ਸੀਟਾਂ ਨੇ, ਉਸ ਤੋਂ ਬਾਅਦ ਸੀਟਾਂ ਫਿਲ ਹੋ ਜਾਣੀਆਂ ਨੇ। ਵੈਸੇ ਵੀ ਅਸੀਂ 29 ਜੁਲਾਈ 2024 ਜਿਹੜੀ ਬਿਨਾਂ ਲੇਟ ਫੀਸ ਦਿੱਤੀ ਹੋਈ ਹੈ। ਸੋ ਇੱਕ ਸੋਮਵਾਰ, ਅੱਜ ਵੀ ਬਹੁਤ ਰਸ਼ ਹੈ ਵਿਦਿਆਰਥੀਆਂ ਦਾ। ਸੋ ਸਾਰੀਆਂ ਹੀ ਕਲਾਸਾਂ BA 1, 2, 3, BSc, BCom, BCA 1, 2, 3, ਸਾਰੀਆਂ ਹੀ MA 1, 2, ਸਾਰੀਆਂ ਕਲਾਸਾਂ ਦੇ ਜਿਹੜੇ ਦਾਖਲੇ ਨੇ ਉਹ ਸ਼ੁਰੂ ਨੇ। ਜਲਦ ਤੋਂ ਜਲਦ ਜਿਹੜੇ ਵਿਦਿਆਰਥੀ ਦਾਖਲਾ ਸਾਡੇ ਕਾਲਜ ਦੇ ਵਿੱਚ ਆ ਕੇ ਲੈ ਸਕਦੇ ਨੇ। Thank you.